ਕਿੱਥੇ ਦੇ ਰਹੇ ਹੋ ਪੁੱਡਾ ਗਲੋਨੀ ਬਟਾਲਾ ਰੋਡ ਤੋਂ ਕੀ ਕੀ ਹਸਾ ਹੋਇਆ ਜੀ ਸਰ ਆਪਾਂ ਐਕਚੁਅਲੀ ਕਿਸੇ ਦੀ ਵੇਟ ਕਰਨੀ ਸੀ ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਅੱਜ ਸਰ ਨੇ ਤਾਂ ਕੋਈ ਆ ਰਹੇ ਸੀ ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ ਜੀ ਸਾਈਡ ਤੇ ਰੋਕਿਆ ਸੀ ਤੇ ਆਪਾਂ ਸਾਈਡ ਤੇ ਖੜੀ ਆ ਗਏ ਆ ਆਪਾਂ ਇੱਕ ਸਾਈਡ ਤੇ ਕੀਤਾ ਹੈਗਾ ਇੱਥੇ ਚੌਂਕ ਆ ਸਾਨੂੰ ਪਤਾ ਆ ਬਸ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ ਇਹਨਾਂ ਨੇ ਆਈ ਡੋਨਟ ਨੋ ਕੀ ਕੀਤਾ ਹੈ ਨਸ਼ਾ ਕੀਤਾ ਹੋਇਆ ਹੈ ਆਈਜ਼ ਇਹਨਾਂ ਦੀਆਂ ਬੰਦ ਸੀ ਜਦੋਂ ਆਪਰੇ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲੈ ਕੇ ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ ਉਹਨੂੰ ਟਰਨ ਕਰਤੀ ਹੈਗੀ ਹੈ ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ ਸਰ ਪੂਰੀ 100% ਗੱਡੀ ਡੈਮੇਜ ਆਉ ਤੁਸੀਂ ਦੇਖੋ ਉਹ ਤਾਂ ਸਰੀ ਪੂਰੀ ਗੱਡੀ ਕਹਦੇ ਆ ਜਿਹੜੀ ਹੈਗੀ ਆ ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ ਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ ਸਾਡੀ ਪੂਰੀ ਗੱਡੀ ਦਾ ਖਰਚਾ ਦੀ ਹਾਂਜੀ ਆ ਗਏ ਸਰ ਉਹਨਾਂ ਨੇ ਆਏ ਹੈਗੇ ਉਹ ਦੇਖਦੇ ਪਏ ਆ ਉਹਨਾਂ ਕਹਦੇ ਨੇ ਤੁਮ ਤਾਹ ਸਿਆਓ बिहार से, हाँ? बिहार से बिहार बिहार से से है हाँ? को जाना था आपने इधर ही काम करते हैं कंपनी नहीं में? नहीं गाड़ी कहाँ लेकर जा रहे थे आप तो एक्सीडेंट ही पीछे से हिट किया इसका क्या कारण है क्या हुआ ये सर तरन साहू उधर घुमाने में गड़बड़ा गए थे वही बात है तो गाड़ी पूरी टोटल हो गई उसका क्या करना अभी मालिक कौन है आपके उधर है सर है नहीं नाम क्या है मालिक का है? आप गाड़ी चलाते हो मालिक कौन है गाड़ी का मालिक के सब नहीं क्या जाए लाइसेंस है तेरा हाँ है तो मालिक कहाँ के रहने वाले हैं ये सर नहीं याद है मालिक हाँ मालिक का याद नहीं है सर आपने कुछ खाया है आपको याद ही नहीं है आपको याद ही नहीं मालिक का नहीं पता तनख्वाह कहाँ से लेते हो वो सर कंपनी में साथ है क्या कंपनी का नाम क्या है कंपनी का नाम क्या है भाई मैं पूछ रहा हूँ कंपनी का नाम क्या है उधर सर मेरा उधर है सर अरे यार अली सर दादू की एक ही मसला होया थे का होता तो इंसिडेंट है का जी अही जी सशस्त्र रखिया फोर्स बबरी नाके तो घरोटा मोड़ ਤੇ ਇੱਥੇ ਅਸੀਂ ਰਾਹਗੀਰ ਤੋਂ ਪਤਾ ਲੱਗਾ ਹੈਗਾ ਵੀ ਇੱਕ ਟਿਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ ਅਹੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਹੀ ਉਹ ਚਲਾ ਰਿਹਾ ਸੀਗਾ ਚਲਾਵ ਨਹੀਂ ਦੇ ਖਲੋਤੇ ਹੀ ਕਿ ਉਹ ਕਿਦੀ ਡੀ ਕਰ ਰਹੀ ਸੀਗੇ ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ ਤੇ ਉਹ ਇੱਕ ਟਿਪਰ ਵਾਲਾ ਆਇਆ ਉਹਨੇ ਜਾਣਾ ਤੇ ਹੈਗਾ ਸੀ ਮਕੇਰੀਆਂ ਨੂੰ ਇਹਨੇ ਅਮਰਸਰ ਵਾਲ ਨੂੰ ਰੂਟ ਨੂੰ ਮੋੜ ਲੀਆ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ ਡਰਾਈਵਰ ਨੇ ਕੁਝ ਖਾਤਾ ਲੱਗਦਾ ਵਾ ਜੀ ਹਾਂ ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ ਕੀ ਲੱਗਦਾ ਕੀ ਮਾਨਸੇ ਸੁਣ ਮਾਨਸੇ ਨੂੰ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨਸ਼ਾ ਕੀਤਾ ਲੱਗਦਾ ਬਾਕੀ ਇਹਨਾਂ ਦੇ ਅਜੇ ਮਾਲਕ ਆਏ ਨਹੀਂਗੇ ਬਾਕੀ ਇਹ ਮਾਮਲਾ ਜਿਹੜਾ ਅਸੀਂ ਤੇ ਥਾਣੇ ਦੇ ਹਵਾਲੇ ਕਰਤਾ ਵਾ ਉਹ ਉਹਨਾਂ ਦੇ ਇਨਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ ਆ ਕੇ ਮੌਕਾ ਵੇਖਦੇ ਆ ਜੋ ਕਾਰਵਾਈ ਬੰਦੀ ਹੋ ਗਈ ਉਸੇ ਲਈ ਕਰਦਾਂਗੇ ਸਰ ਜੀ ਮਾਲਕਾ ਜੀ ਵੈਰੀਫਾਈ ਨਹੀਂ ਹੋਇਆ ਕਰ ਰੇ ਇਨਸਪੈਕਟ ਸਾਹਿਬ ਆਦਿਆ ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ ਆ ਕੇ ਤੁਹਾਨੂੰ ਸਾਰਾ ਕਰ ਦਿੰਦੇ। ਇਹ ਬੰਦੇ ਦਾ ਆਧਾਰ ਕਾਰਡ ਦੀ ਕੀ ਪਛਾਣ ਹੋ ਇੱਕ ਪੀ ਦਾ। ਇਹਦਾ ਆਧਾਰ ਕਾਰਡ ਵੀ ਨਹੀਂ ਮਿਲਿਆ ਟਿੱਪਰ ਜਿਹੜੀ ਹੈ ਨਾ ਪਲਟਣ ਦੇ ਯੋਗ ਹੋ ਗਈ ਆ ਇਦਨ ਵੀ ਪਲਟ ਜਾਣੀ ਜੀ ਆਪਾਂ ਵਿੱਚ ਵੜੀ ਤੇ ਪਲਟ ਸਕਦੀ ਆ ਉਹ। ਅਸੀਂ ਤਾਂ ਨਹੀਂ ਵਿੱਚ ਵੰਡੇ ਵੀ ਚਲੋ ਆਉਂਦੇ ਆ ਤੇਨੂੰ ਪਿੱਛੇ ਕਰਾ ਕੇ ਫਿਰ ਇਧਰ ਲੈ ਆ। ਆ ਮਿੱਟੀ ਮਿੱਟੀ ਦੀ ਲੋਡ ਆ ਹਾਂ ਜੀ। ਕਿੰਨਾ ਨੁਕਸਾਨ ਗੱਡੀ ਦਾ ਹੋਇਆ ਜੀ? ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ। ਪਰਿਵਾਰ ਦਾ ਬਚਾਰਿਆ। ਪਰਿਵਾਰ ਦਾ ਬਚਾਜ। ਪਰਿਵ ਮੰਗਿਆ ਪਰਿਵਾਰ ਦੀ ਕੀ ਮੰਗਿਆ ਮੰਗ ਜੇ ਆਉਂਦੇ ਹਨ ਦੋਹਾਂ ਧਿਰਾਂ ਨਾਲ ਕੇ ਪੁੱਛਣਗੇ ਕੀ ਮੰਗਿਆ ਗਿਆ ਉਹ ਤੇ ਮੌਕੇ ਤੇ ਆਈ ਹੋਵੇਖੂਗਾ ਆਨ ਕੇ ਸਪੈਕਸਾਹ ਹੁੰਦੇ ਵੇਖਦੇ ਆ ਤੇ ਡਰਾਈਵਰ ਤੇ ਆਪਣੇ ਸਿੰਪਲ ਦੀ ਮਾਟਨ ਗੱਲ ਬੋਲ ਹਾਂ ਮਾਲਕ ਦੇ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਰਹੇ ਉਹਨਾਂ ਦਾ ਬੰਦਾ ਇੱਕ ਆ ਵੀ ਗਿਆ ਵਾ ਇਹ ਮਾਲਕ ਹੈਗੇ ਆ ਜੇ ਆਹ ਹਾਲੇ ਆ ਪਤਾ ਨਹੀਂ ਕਿੱਥੋਂ ਇਹ ਆਪਣੇ ਅਮਰਸਰ ਦੀ ਪਾਰਟੀ ਆ ਕੋਈ ਤੇ ਬਾਕੀ ਆ ਰਹੇ ਹਾਂਜੀ ਉਹ ਵੀ ਆ ਰਹੇ